ਬਹੁਤ ਅ, ਵੱਡੇ ਪੱਧਰ ਤੇ ਅਸੀਂ ਜਿਹੜਾ ਸਾਢੇ ਤਿੰਨ ਸੌ ਸਾਲਾ ਅਸੀਂ ਮਨਾ ਰਹੇ ਹਾਂ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ, ਉਹਦੇ ਉਪਲਕਸ਼ ਦੇ ਵਿੱਚ ਅ, ਜੋ ਵੀ ਅ, ਕਮੀਆਂ ਸੀਗੀਆਂ, ਜਿੱਥੇ ਜਿੱਥੇ ਕਿਤੇ ਕੋਈ ਅ, ਰੂਟ ਨਿਕਲਣੇ ਹੈਗੇ ਆ, ਜਿੱਥੋਂ ਅਸੀਂ ਅ, ਨਗਰ ਕੀਰਤਨ ਸਾਡਾ ਨਿਕਲਣਾ ਹੈਗਾ ਵਾ, ਉਹਦੀ ਅਫਸਰ ਦੀ ਡਿਊਟੀ ਆਲਰੇਡੀ ਲਾਤੀ ਹੈਗੀ ਆ। ਔਰ ਜਿਹੜੀ ਮੇਨ ਸੜਕ ਹੈ ਜਿਹੜੀ ਅ, ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਮੈਨਰੋ ਚੌਂਕ ਤੱਕ, ਉਹਦਾ ਆਲਰੇਡੀ ਅਸੀਂ ਕੰਮ ਉਹਦਾ ਸਟਾਰਟ ਕਰਤਾ ਹੈਗਾ ਵਾ।
ਗੁਰੂ ਤੇਗ ਬਹਾਦਰ ਨਗਰ ਚੌਂਕ ਆ ਜੀ ਉਹ ਮੈਂਬਰਾਂ ਵਾਲਾ।
ਔਰ ਅ, ਸਾਨੂੰ ਪੂਰੀ ਉਮੀਦ ਹੈਗੀ ਹੈ ਕਿ ਜਲਦ ਤੋਂ ਜਲਦ ਇਹਨੂੰ ਕੰਮ ਨੂੰ ਅਸੀਂ ਕੰਪਲੀਟ ਕਰਕੇ ਤੇ ਅਸੀਂ ਪ- ਆਪਣੇ ਆਪ ਨੂੰ ਮੈਂ ਪਰਸਨਲੀ ਸੁਭਾਗਿਆਸ਼ਾਲੀ ਸਮਝੂੰਗਾ, ਕਿਉਂਕਿ ਅ, ਜਿੰਨੀਆਂ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਸਾਡੀਆਂ ਮੇਨ ਹੈਗੀਆਂ ਮੈਂ ਜਦੋਂ ਗੁਰੂ ਰਵਿਦਾਸ ਚੌਂਕ ਤੋਂ ਗੁਰੂ ਤੇਗ ਬਹਾਦਰ ਨਗਰ ਜਿਹੜਾ ਚੌਂਕ ਹੈਗਾ ਸਾਡਾ, ਉੱਥੇ ਤੱਕ ਦੀ ਜਿਹੜੀ ਸੜਕ ਹੈਗੀ, ਜਿੰਨੀ ਜਲਦ ਤੋਂ ਜਲਦ ਅਸੀਂ ਬਣਾ ਕੇ ਦੇਣ ਜਾ ਰਹੇ ਹਾਂ।
ਮੇਅਰ ਸਾਹਿਬ, ਜੋ ਤੁਸੀਂ ਅੱਠ ਨੌਂ ਮਹੀਨੇ ਪਹਿਲਾਂ ਬਣੇ ਸੀ, ਲੋਕਾਂ ਨੂੰ ਬਹੁਤ ਉਮੀਦਾਂ ਸੀ, ਕਿਉਂਕਿ ਢਾਈ ਤਿੰਨ ਸਾਲ ਜਿਹੜਾ ਹਾਊਸ ਦੇ ਉਸ ਤੋਂ ਬਾਅਦ ਜਿਹੜਾ ਮੀਟਿੰਗ ਜਿਹੜਾ ਬਣਿਆ ਸੀ, ਤਾਂ ਜਿਹੜੀਆਂ ਦੇਖਿਆ ਜਾਵੇ ਅੱਜ ਸਾਡਾ ਐਡਾ ਵੱਡਾ ਦਿਨ ਆ, ਸਾਢੇ ਤਿੰਨ ਸੌ ਸਾਲਾਂ ਜਿਹੜਾ ਮਨਾ ਰਹੇ, ਅੱਜ ਸਾਰੇ ਜਥੇਬੰਦੀਆਂ ਸਭ ਜਿਹੜੇ ਸਾਂਝੇ ਤੌਰ ਤੇ ਜਿਹੜੇ ਇਕੱਠੇ ਹੋਈਆਂ, ਤਾਂ ਇਹ ਸੜਕ ਦਾ ਬਣ ਰਿਹਾ ਸ਼ਹਿਰ ਦਾ। ਬਾਕੀ ਦੇਖਿਆ ਜਾਵੇ ਬਹੁਤ ਬੁਰਾ ਹਾਲ ਹੈ, ਉਹਦਾ ਕੀ?
ਦੇਖੋ, ਦੋ ਚੀਜ਼ਾਂ। ਮੈਂ ਪਹਿਲੀ ਚੀਜ਼ ਤਾਂ ਜਿਹੜਾ ਇਹ ਸਰਫੇਸ ਵਾਟਰ ਪ੍ਰੋਜੈਕਟ ਜਿਹੜਾ ਇਹ ਸ਼ਹਿਰ ਦੇ ਵਿੱਚ ਪਾਈਪਾਂ ਪੈ ਰਹੀਆਂ, ਆਲਰੇਡੀ ਇਹ ਅਸੀਂ ਢਾਈ ਸਾਲ ਪਿੱਛੇ ਚੱਲ ਰਹੇ ਹਾਂ ਤਕਰੀਬਨ। ਮੈਂ ਦੱਸਿਆ ਸਾਰੇ ਅ, ਜਥੇਬੰਦੀ ਨੂੰ ਵੀ ਇਹਦੇ ਵਿੱਚ ਅ, ਅਸੀਂ ਬਹੁ- ਪਹਿਲਾਂ ਅ, ਸਿਰਫ ਚਾਰ ਸਾਲਾਂ ਦੇ ਵਿੱਚ ਬੱਤੀ ਕਿਲੋਮੀਟਰ ਪਾਈਪਾਂ ਜਿਹੜੀਆਂ ਉਹਨਾਂ ਨੇ ਪਾਈਆਂ ਸੀ ਔਰ ਅਸੀਂ ਸੱਤ ਮਹੀਨਿਆਂ ਦੇ ਵਿੱਚ ਬਾਈ ਕਿਲੋਮੀਟਰ ਅਸੀਂ ਪਾਈਪਾਂ ਪਾਤੀਆਂ ਵਾ ਔਰ ਅਸੀਂ ਬੜੀ ਸਪੀਡ ਨਾਲ ਲੱਗੇ ਹੋਏ ਹਾਂ। ਕੁਝ ਕਮੀਆਂ ਅ, ਜਿਹੜੀਆਂ ਪਹਿਲੇ ਲੈਵਲ ਤੇ ਸੀਗੀਆਂ, ਹਜੇ ਤਾਂ ਉਹ ਸਿੱਧੀਆਂ ਅਸੀਂ ਕਰਨ ਲੱਗੇ ਹੋਏ ਹਾਂ। ਔਰ ਜਿਹੜੀ ਇਹ ਅ, ਬਣਾ ਰਹੇ ਹਾਂ, ਜਿਹੜੀਆਂ ਪਾਈਪਾਂ ਜਿੱਥੇ ਜਿੱਥੇ ਪੈ ਰਹੀਆਂ, ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ, ਕਿਉਂਕਿ ਉਹਦੇ ਵਿੱਚ ਜਿਹੜੀ ਨੈਚੁਰਲ ਕੰਪੈਕਸ਼ਨ ਹੋਣੀ ਹੈ ਉਹ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਕੁਝ ਕਈ ਵਾਰ ਫਿਰ ਟੈਕਨੀਕਲ ਇਸ਼ੂਜ਼ ਇਸ ਤਰੀਕੇ ਦੇ ਆ ਜਾਂਦੇ ਆ। ਔਰ ਹਾਲਾਂਕਿ ਹਜੇ ਜਿਹੜੀ ਇਹ ਸੜਕ ਹੈ, ਸਾਨੂੰ ਹਜੇ ਐਲ ਐਨ ਟੀ ਨੇ, ਸੀਵਰੇਜ ਬੋਰਡ ਕਿਉਂਕਿ ਇਹ ਕੰਮ ਕਰ ਰਿਹਾ, ਉਹਨਾਂ ਨੇ ਸਾਨੂੰ ਹੈਂਡਓਵਰ ਨਹੀਂ ਕੀਤੀਆਂ, ਪਰ ਫਿਰ ਵੀ ਅਸੀਂ ਆਪਣੇ ਲੈਵਲ ਤੇ ਅਸੀਂ ਕੰਮ ਸਟਾਰਟ ਕਰਨ ਜਾ ਰਹੇ ਹਾਂ ਤਾਂ ਕਿ ਜਿਹੜਾ ਅ, ਸੰਗਤ ਨੂੰ ਕਿਤੇ ਕੋਈ ਦਿੱਕਤ ਨਾ ਆਵੇ। ਤੋ ਮੈਂ ਇਹ ਤੁਹਾਨੂੰ ਯਕੀਨ ਦਿਲਵਾਉਣਾ ਚਾਹੁੰਦਾ ਹਾਂ ਕਿ ਅਸੀਂ ਬਹੁਤ ਇਮਾਨਦਾਰੀ ਦੇ ਨਾਲ ਅ, ਸ਼ਹਿਰ ਦੀ ਬਿਹਤਰੀ ਦੇ ਲਈ ਕੰਮ ਕਰ ਰਹੇ ਹਾਂ ਔਰ ਵਾਹਿਗੁਰੂ ਸਾਨੂੰ ਤਾਕਤ ਬਖਸ਼ੇ ਔਰ ਅਸੀਂ ਇਹ ਜਲਦ ਤੋਂ ਜਲਦ ਜਿਹੜੇ ਵੀ ਪੈਂਡਿੰਗ ਕੰਮ ਹੈ ਠੀਕ ਕਰੀਏ।
ਮੇਅਰ ਸਾਹਿਬ, ਇੱਥੇ ਦਾ ਤੁਸੀਂ ਦੱਸਿਆ,
ਆ ਜਿਹੜੀ ਸਰ ਰਵਿਦਾਸ ਚੌਂਕ ਤੋਂ ਸੜਕ ਹੈਗੀ ਆ ਮੈਂਬਰ ਤੱਕ, ਇਹ ਅ, ਪ੍ਰਕਾਸ਼ ਪੁਰਬ ਤੋਂ ਪਹਿਲਾਂ ਪਹਿਲਾਂ ਬਣ ਸਕੇਗੀ ਸੜਕ ਜਿਹੜੀ ਕਿ ਇਹ?
ਇਹਦਾ ਕੰਮ ਅੱਜ ਸਟਾਰਟ ਅਸੀਂ ਅਸੀਂ ਕਰਤਾ ਵਾ ਜੀ ਔਰ ਅਸੀਂ ਲੱਗੇ ਹੋਏ ਹਾਂ ਜੀ ਪੂਰਾ ਜਿੱਥੇ ਜਿੱਥੇ ਹੋਏ।
ਮੇਅਰ ਸਾਹਿਬ, ਇੱਥੇ ਤੁਸੀਂ ਟੈਕਨੀਕਲ ਇਸ਼ੂ ਦੱਸਿਆ ਕੁਛ, ਜਿਹੜੇ ਕੁਛ ਜਿਹੜੇ ਆਪਣੇ ਐਸੇ ਵੀ ਏਰੀਆ ਹੈਗੇ ਜਿੱਥੇ ਸਫਾਈ ਦਾ ਬਹੁਤ ਸਾਰਾ ਹਜੇ ਵੀ ਦਿੱਕਤਾਂ ਜਿਹੜੀਆਂ, ਐਸੇ ਸਫਾਈ ਕਰਮਚਾਰੀ ਅੱਜ ਤੱਕ ਉਹ ਐਸੇ ਏਰੀਆ ਜਿੱਥੇ ਅੱਜ ਤੱਕ ਲੱਗਾ ਹੀ ਨਹੀਂ ਹੈਗਾ, ਤੁਹਾਡੇ ਨੋਟਿਸ ਹੈ?
ਦੇਖੋ, ਨੋਟਿਸ ਹੈ ਜੀ, ਕਈ ਵਾਰ ਕੁਝ ਯੂਨੀਅਨ ਦੇ ਕੁਝ ਇਸ਼ੂਜ਼ ਹੁੰਦੇ ਆ ਇਸ ਤਰੀਕੇ ਦੇ, ਕੁਝ ਵਾਰਡ ਹੈਗੇ ਜਿੱਥੇ ਅਜੇ ਇਦਾਂ ਦੀ ਕਮੀ ਹੈ, ਪਰ ਅੱਗੇ ਨਾਲੋਂ ਤੁਹਾਨੂੰ ਸ਼ਹਿਰ ਕਾਫੀ ਸਾਫ਼ ਨਜ਼ਰ ਆ ਰਿਹਾ ਵਾ, ਅਸੀਂ ਲੱਗੇ ਹੋਏ ਹਾਂ।
ਸਾਹਿਬ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਕ- ਧਰਨਾ ਪ੍ਰਦਰਸ਼ਨ ਨੂੰ, ਮਤਲਬ ਕਿ ਬੰਦ ਕਰਨ ਦਾ ਕਾਲ ਸੀਗੀ ਅੱਜ, ਕੀ ਅ, ਮਸਲਾ ਨਿਕਲਿਆ ਜੀ ਉਹਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਜਿਹੜੇ ਅਸੀਂ ਪੂਰੀ ਦੁਨੀਆ ਦੇ ਵਿੱਚ ਮਨਾ ਰਹੇ ਹਾਂ, ਉਸ ਦੇ ਉਪਲਕਸ਼ ਦੇ ਵਿੱਚ ਸਾਡੇ ਗੁਰੂ ਘਰ ਮੈਨੇਜਮੈਂਟ ਕਮੇਟੀ ਜਿਹੜੀ, ਇਹਨਾਂ ਦਾ ਕੁਝ ਰੋਸ ਸੀਗਾ ਔਰ ਬਿਲਕੁਲ ਜਾਇਜ਼ ਰੋਸ ਸੀਗਾ, ਕਿਉਂਕਿ ਜਿਹੜੀ ਸੜਕ ਕਾਫੀ ਦੇਰ ਤੋਂ ਜਿਹੜੀ ਨਹੀਂ ਜਿਹੜੀ ਬਣ ਪਾ ਰਹੀ ਸੀ, ਉਹਦੇ ਵਿੱਚ ਕੁਝ ਟੈਕਨੀਕਲ ਇਸ਼ੂ ਸੀਗੇ। ਮੈਂ ਵੀ ਅਸੀਂ ਵੀ ਆਪਣਾ ਸਾਰਾ ਪੱਖ ਪ੍ਰਬੰਧਕ ਕਮੇਟੀ ਦੇ ਅੱਗੇ ਰੱਖਿਆ ਹੈਗਾ।
ਥੋੜੇ ਹੱਥ ਖੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਆਪਾਂ ਕੱਲ ਅੱਜ ਗੁਰੂ ਘਰ ਵਿੱਚ ਮੀਟਿੰਗ ਕੀਤੀ ਗਈ ਹੈ, ਨੌਵੇਂ ਪਾਤਸ਼ਾਹ ਸਥਾਨ ਹੈ ਇਹ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ, ਜਲੰਧਰ ਸ਼ਹਿਰ ਦਾ ਸਭ ਤੋਂ ਵੱਡਾ ਮਾਰਗ ਹੈ ਸਿੱਖਾਂ ਦਾ, ਜਿੱਥੇ ਸਾਰੀ ਸਿੱਖ ਸੰਗਤ ਜਲੰਧਰ ਦੇ ਨਤਮਸਤਕ ਹੁੰਦੀ ਰੋਜ਼ ਸਵੇਰੇ ਸ਼ਾਮ।
ਭਾਈ ਆਈਡੀ ਥੱਲੇ ਕਰੋ ਥੋੜ੍ਹੀ।
ਸਾਢੇ ਤਿੰਨ ਸੌ ਸਾਲਾ ਜਿਹੜਾ ਹਿੰਦ ਦੀ ਚਾਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆ ਰਿਹਾ ਸੀ, ਉਸ ਦਰਮਿਆਨ ਜਿਹੜੀ ਇਹ ਸੜਕ ਟੁੱਟੀ ਸੀ, ਪਿਛਲੇ ਡੇਢ ਸਾਲ ਤੋਂ ਬੜੀ ਦਿੱਕਤ ਆ ਰਹੀ ਸੀ ਸੰਗਤ ਨੂੰ। ਰੋਜ਼ ਜਦੋਂ ਅਸੀਂ ਗੁਰੂ ਘਰ ਆਣਾ ਜਾਣਾ, ਸੰਗਤ ਡਿੱਗਦੀ ਢਹਿੰਦੀ ਸੀ, ਰੋਜ਼ ਬੜੀ ਦਿੱਕਤ ਆ ਰਹੀ। ਬੜੀ ਵਾਰੀ ਪ੍ਰਸ਼ਾਸਨ ਨੂੰ ਕਿਹਾ ਗਿਆ, ਸਰਕਾਰਾਂ ਦੇ ਅੱਗੇ ਹੱਥ ਜੋੜੇ ਗਏ ਵੀ ਇਹਨੂੰ ਬਣਾਓ, ਪਰ ਜਦੋਂ ਨਹੀਂ ਬਣਾਈ ਗਈ, ਕੱਲ ਸਾਡੇ ਵੱਲੋਂ ਇੱਕ ਬੰਦ ਦੀ ਕਾਲ ਦਿੱਤੀ ਗਈ ਸੀ ਵੀ ਅਸੀਂ ਅੱਜ ਜਲੰਧਰ ਸ਼ਹਿਰ ਵਿੱਚ ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਤੇ ਸਾਰਾ ਇੱਧਰਲਾ ਪਾਸਾ ਚੱਕਾ ਜਾਮ ਕਰਾਂਗੇ। ਪਰ ਉਹ ਪ੍ਰਸ਼ਾਸਨ ਨੇ ਉਸ ਤੋਂ ਪਹਿਲੇ ਹੀ ਸਾਡੇ ਕੋਲ ਆ ਗਏ ਤੇ ਪ੍ਰਣ ਲਿੱਤਾ, ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋ ਗਏ ਕਿ ਅਸੀਂ ਇਹ ਸੜਕ ਦਾ ਕੰਮ ਸ਼ੁਰੂ ਕਰਤਾ ਹੈ, ਤੁਸੀਂ ਬੰਦ ਨਾ ਕਰੋ। ਔਰ ਜੇ ਪ੍ਰਸ਼ਾਸਨ ਨੇ ਜੋ ਸਾਨੂੰ ਵਾਅਦਾ ਕੀਤਾ ਹੈ, ਜੇ ਆਪਣੇ ਵਾਅਦੇ ਤੇ ਖਰੇ ਉਤਰਨਗੇ, ਕੰਮ ਸ਼ੁਰੂ ਕਰਾ ਦੇਣਗੇ, ਤਾਂ ਆਪਾਂ welcome ਇਹਨਾਂ ਦਾ, ਆਪਾਂ ਧਰਨਾ ਨਹੀਂ ਲਾਵਾਂਗੇ। ਪਰ ਕੰਮ ਸ਼ੁਰੂ ਹੋ ਗਿਆ ਹੈ। ਇਨ ਕੇਸ ਇਹਨਾਂ ਨੇ ਜੇ ਲੇਟ ਕੀਤਾ ਜਾਂ ਸਵੇਰ ਕੀਤਾ, ਅਸੀਂ ਗੁਰੂ ਘਰ ਵਿੱਚੋਂ ਆਪਣੇ ਜਿੰਨੀ ਵੀ ਸੰਗਤ, ਨੌਜਵਾਨ ਸੰਗਤ, ਅਸੀਂ ਆਪਣੇ ਕੋਲੋਂ ਆਪਣੇ ਖਰਚੇ ਦੇ ਸੜਕ ਬਣਾਵਾਂਗੇ। ਉਹ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਬਹੁਤ ਛੇਤੀ ਛੇਤੀ ਇਹਨਾਂ ਨੇ ਸ਼ੁਰੂ ਕਰਤੀ, ਠੀਕ ਹੈ, ਨਹੀਂ ਤਾਂ ਅਸੀਂ ਆਪਣੇ ਵੱਲੋਂ ਦੋ ਚਾਰ ਦਿਨਾਂ 'ਚ ਸੜਕ ਸ਼ੁਰੂ।
ਸ਼ਹਿਰੀ ਜੀ, ਕਾਫੀ ਟਾਈਮ ਇਹਨਾਂ ਕੋਲ ਵਾਅਦੇ ਤੇ ਬਥੇਰੇ, ਹਰ ਵਾਰੀ ਵਾਅਦੇ ਕਰ ਜਾਂਦੇ ਆ, ਮੀਟਿੰਗਾਂ ਹੁੰਦੀਆਂ ਵਾ, ਪਰ ਉਸ ਤੋਂ ਬਾਅਦ ਵੀ ਕੁਛ ਨਹੀਂ ਹੁੰਦਾ। ਤੇ ਜੇ ਅਗਰ ਨਾ ਕੁਛ ਹੈ ਤਾਂ
ਅਸੀਂ ਅੱਜ ਵਾਰਨਿੰਗ ਦੇ ਦਿੱਤੀ ਸੀ, ਕੱਲ੍ਹ ਅਸੀਂ ਬੰਦ ਦੀ ਕਾਲ ਦੇ ਦਿੱਤੀ ਸੀ ਤੁਹਾਡੇ ਚੈਨਲਾਂ ਰਾਹੀਂ, ਆਪਣੀਆਂ ਫੇਸਬੁੱਕਾਂ ਰਾਹੀਂ, ਪਰ ਅੱਜ ਇਹਨਾਂ ਨੇ ਸਾਡੀ ਗੱਲ ਮੰਨ ਲਈ।
ਹੂੰ।
ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਸਾਰਾ ਇੱਥੇ ਆ ਗਿਆ, ਪੁਲਿਸ ਪ੍ਰਸ਼ਾਸਨ ਨਾਲ ਜਿਹੜਾ ਸਰਕਾਰਾਂ ਵੀ ਆ ਗਈਆਂ ਇੱਥੇ, ਔਰ ਸਰਕਾਰਾਂ ਨੂੰ ਸੰਗਤ ਅੱਗੇ ਝੁਕਣਾ, ਸਰਕਾਰ ਹਮੇਸ਼ਾ ਝੁਕਦੀ ਹੈ, ਸੰਗਤ ਅੱਗੇ ਝੁਕਾਉਣਾ ਸਾਨੂੰ ਆਉਂਦਾ। ਅਸੀਂ ਪਰ ਮਾਣਯੋਗ ਮੇਅਰ ਸਾਹਿਬ ਬਹੁਤ ਹੀ ਵਧੀਆ ਇਨਸਾਨ ਨੇ, ਕੋਹਲੀ ਸਾਹਿਬ ਮੇਰੇ ਵੱਡੇ ਭਰਾ ਨੇ, ਭਗਤ ਜੀ ਔਰ ਸਾਰੇ ਜਿੰਨੀ ਸਿੱਖ ਜਥੇਬੰਦੀਆਂ, ਸਾਰਿਆਂ ਨੇ ਵਾਅਦਾ ਕੀਤਾ ਕਿ ਜਿਹੜਾ ਸੜਕ ਦਾ ਕੰਮ ਸ਼ੁਰੂ ਹੋ ਗਿਆ ਔਰ ਅਸੀਂ ਉਹ ਹੁਣ ਦੇਖਣ ਜਾਂਦੇ ਹਾਂ। ਇਨ ਕੇਸ ਕੋਈ ਸਾਨੂੰ ਕਮੀ ਪੇਸ਼ੀ ਲੱਗੀ ਤਾਂ ਅਸੀਂ ਆਪਣੇ ਕੋਲੋਂ ਗੁਰੂ ਤੇਗ ਬਹਾਦਰ ਸਿੱਖ ਨੌਜਵਾਨ ਸਭਾ ਜਿਹੜੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ 'ਚ ਮੇਰਾ ਵੀਰ ਗੱਗੀ ਦੀ ਪ੍ਰਧਾਨ ਨੇ ਔਰ ਇਹਨਾਂ ਦੇ ਪਿਤਾ ਜੀ ਵੀ ਇਸ ਗੁਰੂ ਘਰ ਦੇ ਪ੍ਰਧਾਨ ਨੇ। ਪਰ ਅਸੀਂ ਸੜਕ ਜੇ ਇਹਨਾਂ ਨੇ ਅੱਜ ਹੁਣ ਵਾਅਦਾ ਕੀਤਾ ਵਾ, ਸੜਕ ਸ਼ੁਰੂ ਹੋ ਗਈ, ਇਨ ਕੇਸ ਦੋ ਚਾਰ ਦਿਨ ਜੇ ਇਹਨਾਂ ਕੋਲ ਕੰਪਲੀਟ ਨਹੀਂ ਹੁੰਦੀ, ਗੁਰਪੁਰਬ ਤੋਂ ਪਹਿਲੇ ਪਹਿਲੇ ਅਸੀਂ ਆਪਣੇ ਕੋਲੋਂ ਗੁਰੂ ਘਰ ਦੇ ਖਰਚੇ ਸਾਰੇ ਨਵੀਂ ਸੜਕ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸ਼ਹਿਰੀ ਜੀ, ਸ਼ਹਿਰੀ ਜੀ, ਬਹੁਤ ਵੱਡਾ ਦਿਨ ਹੈ, ਸਾਢੇ ਤਿੰਨ ਸੌ ਪੰਜਾਹ ਸਾਲਾਂ ਅਸੀਂ ਮਨਾ ਰਹੇ ਤਾਂ ਅੱਜ, ਹਾਂਜੀ, ਤਾਂ ਅੱਜ ਜਿਹੜੀ ਸ਼ੁਰੂ ਆਪਣੀ ਸੰਗਤਾਂ ਸਾਰੀਆਂ ਉਹਨਾਂ ਦੇ ਉਪਰਾਲੇ ਦੇ ਕਾਰਨ ਅੱਜ ਤੁਹਾਡੇ ਸਾਰੇ ਅੱਜ ਇੱਥੋਂ ਆਇਆ ਜਿਹੜਾ ਵਾਅਦਾ ਕੀਤਾ ਗਿਆ, ਲੇਕਿਨ ਇਹ ਤਾਂ ਹੋ ਗਿਆ, ਲੇਕਿਨ ਸ਼ਹਿਰ ਦੀਆਂ ਸਾਰੀਆਂ ਸੜਕਾਂ ਦਾ ਹੀ ਇਹੋ ਹੀ ਹਾਲ ਹੈ।
ਹਾਂਜੀ ਹਾਂਜੀ ਜੀ, ਚਾਰ ਸੌ ਸਾਲਾਂ ਪਤਾ ਨਹੀਂ ਅਸੀਂ ਵੇਖਣਾ ਵੀ ਕਿ ਨਹੀਂ ਵੇਖਣੇ। ਸੰਗਤ ਸਭ ਤੋਂ ਵੱਡੀ ਸੰਗਤ ਹੁੰਦੀ ਜੀ। ਆਪਾਂ ਤੁਹਾਡੇ ਨਾਲ ਇਹ ਵੀ ਵਾਅਦਾ ਰਿਹਾ ਜੀ, ਸ਼ਹਿਰ ਦਾ ਹਰ ਮੁੱਦਾ ਚੱਕਾਂਗੇ ਆਪਾਂ ਹੁਣ। ਆਹ ਗੁਰਪੁਰਬ ਤੋਂ ਬਾਅਦ ਸ਼ਹਿਰ ਦਾ ਹਰ ਮੁੱਦਾ ਚੱਕਾਂਗੇ।
ਕਿਉਂਕਿ ਇਹ ਹਾਲਾਤ ਹੈ, ਜੇ ਬੰਦਾ ਸਵੇਰੇ ਨਹਾ ਕੇ ਨਿਕਲਦਾ ਤਾਂ ਉਸੇ ਢੰਗ ਨਾਲ ਮਿੱਟੋ ਮਿੱਟੀ ਦਫ਼ਤਰ ਨਹੀਂ ਸਿੱਧਾ ਪਹੁੰਚਦਾ।
ਮਿੱਟੀ ਮਿੱਟੀ ਹੋ ਜਾਂਦਾ ਜੀ ਸਾਰਾ ਸਰੀਰ। ਪਰ ਆਪਾਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਆਪਾਂ ਸ਼ਹਿਰ ਨੂੰ ਸ਼ਹਿਰ ਦਾ ਹਰ ਮੁੱਦਾ ਚੱਕਾਂਗੇ। ਤਾਂ ਵੀ ਅਸੀਂ ਅੱਜ ਬਾਰਾਂ ਵਜੇ ਦਾ ਜਿਹੜਾ ਧਰਨਾ ਸੀ ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਗੁਰੂ ਤੇਗ ਬਹਾਦਰ ਮਾਰਗ ਤੱਕ ਲੱਗੂਗਾ। ਦੇਖੋ, ਇਹ ਧਰਨਾ ਬਰਕਰਾਰ ਆ। ਤੁਸੀਂ ਸਾਰੇ ਇੱਥੇ ਆਏ, ਤੁਹਾਡਾ ਸਾਰਿਆਂ ਦੇ ਜੀ ਆਇਆਂ ਨੂੰ। ਜਿਹੜੀ ਆਪਾਂ ਗੱਲ ਇੱਥੇ ਵਾਅਦਾ ਕਰ ਚੱਲੇ ਆ, ਵਾਅਦਾ ਦਾ ਮਤਲਬ ਇਹ ਆ ਕਿ ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਦਾ ਮਾਰਗ ਆ, ਇੱਥੇ ਜਲੰਧਰ ਸ਼ਹਿਰ 'ਚ ਇੱਕੋ ਹੀ ਇਹ ਸਥਾਨ ਹੈ ਜਿੱਥੇ ਸਭ ਤੋਂ ਜ਼ਿਆਦਾ ਸੰਗਤ ਆ, ਪਰ ਇਹ ਮਾਰਗ ਸਭ ਤੋਂ ਵੱਡਾ ਇੱਥੇ। ਅਸੀਂ ਤੁਹਾਨੂੰ ਬੇਨਤੀ ਕਰਦੇ, ਜੇ ਤੁਹਾਡੇ ਕੋਲ ਨਹੀਂ ਬਣ ਸਕਦੀ ਦੱਸ ਦਿਓ ਸਾਨੂੰ, ਕਿਸੇ ਦੀ ਤੁਹਾਡੇ ਕਿਸੇ ਪੈਸੇ ਦੀ ਲੋੜ ਨਹੀਂ ਆ। ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਸਾਹਿਬ ਨੇ ਸਿੰਘਾਂ ਨੂੰ ਇੰਨੇ ਜੋਗਾ ਸਾਨੂੰ ਬਣਾਇਆ, ਅਸੀਂ ਤਿੰਨਾਂ ਘੰਟਿਆਂ 'ਚ ਆਪਣੀ ਸੜਕ ਪਵਾ ਕੇ ਤੁਹਾਨੂੰ ਦਿਖਾ ਦਿਆਂਗੇ।
ਬੋਲੇ ਸੋ ਨਿਹਾਲ।